ਡਾਕਟਰ ਸਾਹਿਬ, ਵੇਖੋ ਹਾਲਾਤ ਸਾਡੇ ਕੈਨੇਡਾ 'ਚ, ਮੈਨੂੰ 20 ਸਾਲ ਹੋ ਗਏ ਇੱਥੇ ਆਇਆ ਨੂੰ। ਜਦੋਂ ਅਸੀਂ ਆਏ ਸੀ ਉਦੋਂ ਦਾ ਕੈਨੇਡਾ ਤੇ ਹੁਣ ਦਾ ਕੈਨੇਡਾ ਜ਼ਮੀਨ ਅਸਮਾਨ ਦਾ ਫਰਕ ਹੈ।
ਇਹ ਸਾਰੇ ਮਹਿਸੂਸ ਕਰਦੇ।
ਇੱਕਦਮ ਮਹਿਸੂਸ ਕਰਦੇ ਸੀ ਸਾਰੇ। ਹੂੰ
Punjab ਬੁਨਿਆਦੀ ਤੌਰ ਤੇ ਕਿਸਾਨੀ ਸੰਸਕ੍ਰਿਤੀ ਦਾ ਦੇਸ਼ ਹੈ।
ਜੀ।
ਅਸੀਂ ਖੇਤੀ ਕਰਦੇ ਮਾਹੌਲ ਚੋਂ ਆਏ ਹਾਂ। ਇੱਕ ਤਾਂ ਸਾਡੀ ਉੱਚੀ ਬੋਲਣਾ, ਸਾਡੇ ਭੰਗੜੇ, ਸਾਡੇ ਗਿੱਧੇ, ਸਾਡਾ ਸਾਰਾ ਜਿਹੜਾ ਸਾਡਾ ਕਲਚਰਲ, ਜਿੰਨੀ ਵੀ ਸਾਡੀ ਕ੍ਰੀਏਟਿਵ ਐਕਟੀਵਿਟੀਜ਼ ਨੇ, ਉਹ ਲਾਊਡ ਨੇ ਬਹੁਤ। ਸਾਡੇ ਪਿੰਡ ਤਾਂ ਬਿਜਲੀ ਵੀ ਉਦੋਂ ਆਈ ਹੈ ਜਦੋਂ ਮੈਂ BA part 2 'ਚ ਪੜ੍ਹਦਾ ਸੀ।
ਹੂੰ ਹੂੰ
ਤੁਸੀਂ ਅੰਦਾਜ਼ਾ ਲਾਓ ਕਿਹੋ ਜਿਹਾ ਹੋਵੇਗਾ। ਸੋ ਇਸ ਕਰਕੇ ਉਦੋਂ ਨਾ ਲੋੜਾਂ ਸੀ, ਨਾ ਉਹਦਾ ਬਿਜਲੀ ਦਾ ਖਰਚਾ ਸੀ ਬਹੁਤਾ, ਨਾ ਪੈਟਰੋਲ ਦਾ ਸੀ, ਨਾ ਮੋਬਾਈਲਾਂ ਦਾ ਸੀ, ਤੇ ਇਸ ਕਿਸਮ ਦਾ ਨਾ ਇੰਨੇ ਵਹੀਕਲ ਸੀ। ਆ ਬਾਬੇ ਤੁਰੇ ਫਿਰਦੇ ਨੇ। ਯਾਨੀ ਜੇ ਤੁਸੀਂ Punjab ਬਾਰੇ ਫਾਰਮੂਲੇ 'ਚ ਦੇਖੋ, Punjab ਦਾ ਜਿਹੜਾ ਬੌਧਿਕ ਤੌਰ ਤੇ ਇਹਨਾਂ ਨੇ ਭੱਠਾ ਬਿਠਾਇਆ ਐਜੂਕੇਸ਼ਨ 'ਚ।
ਹੂੰ Punjab 24x7 TV ਦੇ ਪ੍ਰੋਗਰਾਮ ਗਲੋਬਲ ਅਫੇਅਰ ਦੇ ਵਿੱਚ ਤੁਹਾਡਾ ਦਰਸ਼ਕਾਂ ਦਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਅੱਜ ਸਕਾਲਰ ਨੇ, ਵੱਡੇ ਵਿਦਵਾਨ ਨੇ, ਫੋਕਲੋਰ ਦੇ ਵਿੱਚ ਇਹਨਾਂ ਦਾ ਬਹੁਤ ਕੰਮ ਤੇ ਸਾਰੇ ਦੋਸਤ ਮੇਰੇ ਜਾਣਦੇ ਇਹਨਾਂ ਦੇ ਨਾਂ ਤੋਂ, ਡਾਕਟਰ ਨਾਹਰ ਸਿੰਘ ਜੀ। ਡਾਕਟਰ ਨਾਹਰ ਸਿੰਘ ਜਿੱਥੇ ਫੋਕਲੋਰ ਦੇ ਉੱਤੇ ਐਕਸਪਰਟੀ ਹੈ ਇਹਨਾਂ ਦੀ, ਨਾਲ ਦੀ ਨਾਲ ਜਿਹੜੇ ਸਮਾਜਿਕ ਦੂਸਰੇ ਮਸਲੇ ਆ, ਜਿੱਦਾਂ ਵਿਦਵਾਨ ਦੇ ਤੌਰ ਤੇ ਉਹਨਾਂ ਨਾਲ ਵੀ ਨੇੜਿਓਂ ਜੁੜੇ ਹੋਏ ਆ। ਅਸੀਂ ਅੱਜ ਜਿਹੜਾ ਟੌਪਿਕ ਚੁਣਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ, ਜਿਹੜੀ ਸਾਂਝ ਪਾਉਣੀ ਆ, ਉਹ ਇਹ ਆ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਤੇ ਉਹ ਪਿਛਲੇ ਕਈ ਸਾਲਾਂ ਤੋਂ ਇੱਥੇ ਚਰਚਾ ਵਿੱਚ ਰਹੇ ਨੇ, ਉਹਦੇ ਕਈ ਕਾਰਨ ਤੇ ਉਹਦੇ ਹੁਣ ਰਿਜ਼ਲਟ ਵੀ ਸਾਨੂੰ ਚੰਗੇ ਮਾੜੇ ਸਾਹਮਣੇ ਆਉਣੇ ਸ਼ੁਰੂ ਹੋ ਗਏ, ਕਿਉਂਕਿ ਸਟੂਡੈਂਟਸ ਦੀ ਬਹੁਤਾਤ ਹੋਣ ਕਰਕੇ, ਕੁਝ ਇੱਕ ਐਸੀਆਂ ਚੀਜ਼ਾਂ ਹੋਣ ਕਰਕੇ ਇੱਥੋਂ ਦੇ ਲੋਕਾਂ ਦੇ ਵਿੱਚ ਕੋਈ ਰਿਜ਼ੈਂਟਮੈਂਟ ਸ਼ੁਰੂ ਹੋਈ। ਫਿਰ ਸਰਕਾਰ ਨੂੰ ਜਾਣੇ ਅਣਜਾਣੇ ਕਾਰਨ, ਜਾਣੇ ਅਣਜਾਣੇ ਤਾਂ ਕਿ ਕਿਉਂਕਿ ਇਮੀਗ੍ਰੇਸ਼ਨ ਇਹਨਾਂ ਮੁਲਕਾਂ ਦੀ ਬਹੁਤ ਜ਼ਰੂਰੀ ਹੈ, ਪਰ ਇਹਦੇ ਬਾਵਜੂਦ ਉਹਨਾਂ ਨੂੰ ਕੁਝ ਰੋਕਾਂ ਲਾਉਣੀਆਂ ਪਈਆਂ। ਇਹ ਸਾਰੇ ਮੁੱਦੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਡਾਕਟਰ ਸਾਹਿਬ ਦੇ ਕੋਲੋਂ। ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਕਰ ਲਈਏ, ਜੀ ਆਇਆਂ ਨੂੰ ਤੁਹਾਨੂੰ। ਤੁਸੀਂ ਪਹਿਲੀ ਵਾਰ ਇੱਥੇ ਸਟੂਡੀਓ ਆਏ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਬਹੁਤ ਮਿਹਰਬਾਨੀ।
ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ, ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਵੇਖੋ ਹਾਲਾਤ ਸਾਡੇ ਕੈਨੇਡਾ 'ਚ, ਮੈਨੂੰ 20 ਸਾਲ ਹੋ ਗਏ ਇੱਥੇ ਆਇਆ ਨੂੰ। ਜਦੋਂ ਅਸੀਂ ਆਏ ਸੀ ਉਦੋਂ ਦਾ ਕੈਨੇਡਾ ਤੇ ਹੁਣ ਦਾ ਕੈਨੇਡਾ ਜ਼ਮੀਨ ਅਸਮਾਨ ਦਾ ਫਰਕ ਹੈ, ਇੱਕਦਮ ਮਹਿਸੂਸ ਕਰਦੇ ਸੀ ਸਾਰੇ।
ਹਾਂ, ਇਹ ਸਾਰੇ ਮਹਿਸੂਸ ਕਰ ਰਹੇ
ਤੇ ਇਹਦੇ ਵਿੱਚ ਆਪਾਂ ਦੋਸ਼ ਕਿਸੇ ਨੂੰ ਨਹੀਂ ਦੇ ਸਕਦੇ, ਕਿਉਂਕਿ ਅਸੀਂ ਵੀ ਉਹਨਾਂ ਧਰਤੀਆਂ ਤੋਂ ਆਏ ਹਾਂ ਜਿਹੜੇ ਇੱਥੇ ਔਗਣ ਗਿਣਾਏ ਜਾਂਦੇ ਆ ਲੋਕਾਂ ਦੇ, ਉੱਥੇ ਸਾਡੇ ਸੁਭਾਅ ਦੀ ਉਹ ਖਾਸੀਅਤ ਗਿਣੀ ਜਾਂਦੀ ਆ।
ਬਿਲਕੁਲ।
ਪਹਿਲਾਂ ਤਾਂ ਮੈਂ ਤੁਹਾਡੇ ਕੋਲ ਬੇਸਿਕ ਸਮਝਣਾ ਚਾਹੁੰਦਾ ਕਿ ਜਿਹੜਾ ਸਾਡਾ ਯੰਗ ਬਲੱਡ ਆਇਆ, ਸਟੂਡੈਂਟ ਆਏ, ਛੋਟੀ ਛੋਟੀ ਉਮਰ ਦੇ ਬੱਚੇ ਆਏ, ਉਹਨਾਂ ਦੀ ਜਿਹੜੀ ਮਾਨਸਿਕਤਾ ਆ, ਜਿਹਨੂੰ ਅਸੀਂ ਇੱਥੇ ਵਿਗਾੜ ਦੇ ਰੂਪ 'ਚ ਵੇਖਦੇ ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਵਿਗਾੜ ਹੈ ਜਾਂ ਸਾਡੇ ਸੁਭਾਅ ਦਾ ਹਿੱਸਾ ਜਾਂ ਉਸ ਧਰਤੀ ਦੀ ਕੋਈ ਰਹਿਤਲ ਆ?
ਹਾਂ, ਠੀਕ ਹੈ।
ਕੀ ਹੈ ਕਾਰਨ? ਮਤਲਬ ਥੋੜ੍ਹਾ ਜਿਹਾ ਇਹਨੂੰ ਪਹਿਲਾਂ ਸਮਝਾਇਓ ਵੀ ਇਹ ਕੋਈ ਸਾਈਕੋਲੋਜੀਕਲ ਪ੍ਰੋਬਲਮ ਆ ਜਾਂ ਕੁਛ ਸਾਡੀ ਸੱਭਿਆਚਾਰਕ ਪ੍ਰੋਬਲਮ ਆ ਜਾਂ ਕਿਹੋ ਜਿਹੀ ਪ੍ਰੋਬਲਮ ਆ ਕਿ ਇਸ ਤਰ੍ਹਾਂ ਸਾਨੂੰ ਮਹਿਸੂਸ ਹੋ ਰਿਹਾ?
ਨਹੀਂ, ਇਹ ਸਾਰੇ ਫੈਕਟਰ ਦੇ ਵਿੱਚ ਕਾਊਂਟ ਕਰਦੇ ਨੇ, ਇੱਕ ਨਹੀਂ ਹੈਗਾ।
ਹਾਂਜੀ
ਜਿਹੜੇ ਯੰਗ ਬਲੱਡ ਇੱਥੇ ਆਇਆ, ਕਿਉਂਕਿ ਉਹ ਸਾਰੇ ਪਲੱਸ 2 ਕਰਕੇ ਬਹੁਤੇ ਆਏ ਨੇ, ਇੱਕ ਤਾਂ ਉਮਰ ਦਾ ਤਕਾਜ਼ਾ ਹੈ।
ਜੀ।
ਪਰ ਜਦੋਂ ਤੁਸੀਂ ਇਸ ਮੁੱਦੇ ਨੂੰ ਜਿਹੜਾ ਵੀ ਇਹ ਮਸਲਾ ਹੁੰਦਾ ਹੈ ਕਿ ਜਦੋਂ ਤੁਸੀਂ ਇੱਕ ਕਲਚਰ ਦੇ ਇੱਕ ਮੀਲੀਓ ਚੋਂ ਨਿਕਲ ਕੇ ਦੂਜੇ ਕਲਚਰ 'ਚ ਆਉਂਦੇ ਹੋ, ਔਰ ਖਾਸ ਤੌਰ 'ਤੇ ਥਰਡ ਵਰਲਡ ਕੰਟਰੀ ਚੋਂ ਫਸਟ ਵਰਲਡ 'ਚ ਆਉਂਦੇ ਹੋ, ਇਹਦੇ 'ਚ ਬਹੁਤ ਵੱਡੀ ਕਲਚਰਲ ਟਰਾਂਸਫਰਮੇਸ਼ਨ ਹੁੰਦੀ ਹੈ।
ਹੂੰ ਹੂੰ
ਬਹੁਤ ਸਮੇਂ ਤੋਂ ਸਾਡੇ ਪੰਜਾਬੀ ਆ ਰਹੇ ਨੇ, ਪਰ ਉਹ ਥੋੜ੍ਹੀ ਗਿਣਤੀ 'ਚ ਆਉਂਦੇ ਸੀ, ਉਹ ਇੱਥੇ ਅਬਜ਼ੌਰਬ ਹੁੰਦੇ ਸੀ।
ਹੂੰ
ਉਹਨਾਂ ਨੂੰ ਹੁੰਦਾ ਸੀ ਕਿ ਅਸੀਂ ਕੈਨੇਡਾ ਦੇ ਵਿੱਚ ਆ ਕੇ ਕੁਝ ਸਿੱਖਣਾ। ਪਹਿਲੀ ਗੱਲ ਤਾਂ ਪਲੱਸ 2 ਨਹੀਂ ਸੀ ਆਉਂਦੇ। ਫਰਜ਼ ਕਰੋ ਕੋਈ ਫੈਮਿਲੀ ਨਾਲ ਬੱਚੇ ਆਏ ਵੀ, ਤਾਂ ਫੈਮਿਲੀ ਜਿਵੇਂ ਉਹਨੂੰ ਸਮਝਾਉਂਦੀ ਸੀ, ਸਿਖਾਉਂਦੀ ਸੀ, ਉਹ ਕੈਨੇਡਾ ਦੇ ਸਾਰੇ ਕਲਚਰਲ ਮਾਹੌਲ ਦੇ ਵਿੱਚ, ਸੱਭਿਆਚਾਰਕ ਪ੍ਰਸੰਗ 'ਚ ਆਪਣੇ ਆਪ ਨੂੰ ਐਡਜਸਟ ਕਰ ਲੈਂਦੇ ਸੀ।
ਹਾਂਜੀ।
ਇਹ ਪ੍ਰੋਸੈਸ ਜਿਹੜਾ ਹੁੰਦਾ ਨਾ ਸੱਭਿਆਚਾਰਾਂ ਦਾ, ਇਹ ਟਾਈਮ ਲੈਂਦਾ ਅਤੇ ਹੌਲੀ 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 ਉਹ ਨਵੇਂ ਮਾਹੌਲ ਮੁਤਾਬਕ ਢਲ ਜਾਂਦੇ ਨੇ। ਇਹੋ ਜਿਹਾ ਪਹਿਰਾਵਾ, ਉਹੋ ਜਿਹਾ ਖਾਣ ਪੀਣ, ਉਹੋ ਜਿਹੀ ਗੱਲਬਾਤ, ਅਤੇ ਕਿਹਨਾਂ ਚੀਜ਼ਾਂ ਤੋਂ ਤੁਸੀਂ ਆਪਣੇ ਆਪ ਨੂੰ ਰਿਸਟ੍ਰੇਂਟ ਰੱਖਣਾ, ਕੰਟਰੋਲ 'ਚ ਰੱਖਣਾ, ਉਹ ਸਾਰਾ ਸਿੱਖਦੇ ਸੀ। ਹੁਣ ਜਦੋਂ ਵੱਡੀ ਗਿਣਤੀ 'ਚ 2018 ਤੋਂ ਬਾਅਦ ਬੱਚੇ ਆਏ ਨੇ, ਉਹਨਾਂ ਦਾ ਬਿਲਕੁਲ ਥੋਕ 'ਚ ਆਏ ਨੇ, ਉਹ ਕਾਲਜਾਂ 'ਚ ਆ ਕੇ ਉਹਨਾਂ ਦਾ ਉਸੇ ਤਰ੍ਹਾਂ ਦੇ ਗਰੁੱਪ ਬਣੇ ਨੇ ਜਿਸ ਤਰ੍ਹਾਂ ਦੇ Punjab 'ਚ ਦੇਖਦੇ ਸੀ ਅਸੀਂ।
ਹੂੰ ਹੂੰ
ਅਤੇ ਉਹ ਇੱਥੇ ਆ ਕੇ ਇਹਨਾਂ ਲੋਕਾਂ ਨੂੰ ਲੱਗਿਆ ਕਿ ਇਹ ਤਾਂ ਬੜੀ ਹੋਰ ਤਰ੍ਹਾਂ ਦਾ ਮਾਹੌਲ ਬਣ ਗਿਆ। ਜਿਵੇਂ ਤੁਸੀਂ ਕਿਹਾ, ਇਹ ਸੱਚੀ ਗੱਲ ਆ ਕਿ ਜਿਹੜਾ ਕੈਨੇਡਾ 10 ਸਾਲ ਪਹਿਲਾਂ ਸੀ, 12 ਸਾਲ ਪਹਿਲਾਂ ਸੀ, ਉਹ ਹੁਣ ਨਹੀਂ ਹੈ, ਮਹਿੰਗਾਈ ਦੇ ਪੱਖ ਤੋਂ ਵੀ ਨਹੀਂ, ਅਤੇ ਸਾਰਾ ਜਿਹੜਾ ਸੱਭਿਆਚਾਰਕ ਸੰਦਰਭ ਆ ਉਹ ਸਾਰਾ ਬਦਲ ਚੁੱਕਿਆ।
ਹੂੰ ਹੂੰ
ਉਹਦੇ ਪਿੱਛੇ ਜੇ ਤੁਸੀਂ ਬਹੁਤ ਡੂੰਘੀ ਤਰ੍ਹਾਂ ਜਾਣਾ ਨਾ, ਤਾਂ ਜਿਹੜਾ ਸਾਡਾ Punjab ਆ, Punjab ਬੁਨਿਆਦੀ ਤੌਰ 'ਤੇ ਕਿਸਾਨੀ ਸੰਸਕ੍ਰਿਤੀ ਦਾ ਦੇਸ਼ ਆ।
ਜੀ।
ਅਸੀਂ ਖੇਤੀ ਕਰਦੇ ਮਾਹੌਲ 'ਚੋਂ ਆਏ ਹਾਂ। ਇੱਕ ਤਾਂ ਸਾਡੀ ਉੱਚੀ ਬੋਲਣਾ, ਸਾਡੇ ਭੰਗੜੇ, ਸਾਡੇ ਗਿੱਧੇ, ਸਾਡਾ ਮਤਲਬ ਸਾਰਾ ਜਿਹੜਾ ਸਾਡਾ ਕਲਚਰਲ, ਜਿੰਨੀ ਵੀ ਸਾਡੀ ਕ੍ਰੀਏਟਿਵ ਐਕਟੀਵਿਟੀਜ਼ ਨੇ, ਉਹ ਲਾਊਡ ਨੇ ਬਹੁਤ। ਇੱਥੇ ਆ ਕੇ ਜੇ ਹੁਣ ਡਾਊਨਟਾਊਨ 'ਚ ਮੁੰਡੇ ਭੰਗੜਾ ਪਾਉਂਦੇ ਨੇ ਤਾਂ ਉਸ ਨੂੰ ਹੋਰ ਨਜ਼ਰੀਏ ਨਾਲ ਦੇਖਿਆ ਜਾਂਦਾ। ਦੂਸਰੀ ਗੱਲ ਇਹ ਆ ਕਿ ਜਦੋਂ ਇਹ ਜਿਹੜੀ ਪੌਦ ਆ ਨਾ ਸਾਡੀ, ਇਹ ਬਹੁਤ ਸੀਰੀਅਸ ਮਸਲਾ ਹੈ ਕਿ ਹਰੇ ਇਨਕਲਾਬ ਤੋਂ ਬਾਅਦ ਜਿਸ ਕਿਸਮ ਦੀ Punjab ਦੀ ਕਲਚਰਲ ਟਰਾਂਸਫਰਮੇਸ਼ਨ ਹੋਈ ਹੈ, ਯਾਨੀ ਜਿਸ ਕਿਸਮ ਦੇ Punjab ਦੇ ਵਿੱਚ ਸੱਭਿਆਚਾਰਕ ਬਦਲਾਅ ਵਾਪਰੇ ਨੇ, ਉਹਨਾਂ ਵਿੱਚ ਬਹੁਤ ਕੁਝ ਮਾੜਾ ਵਾਪਰਿਆ, ਚੰਗਾ ਵੀ ਵਾਪਰਿਆ, ਮਾੜਾ ਵੀ ਵਾਪਰਿਆ।
ਹੂੰ ਹੂੰ
ਚੰਗਾ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਅਸੀਂ ਆਪਣੀਆਂ ਲੜਕੀਆਂ ਬਾਰੇ, ਧੀਆਂ ਬਾਰੇ ਆਪਣਾ ਐਟੀਟਿਊਡ ਬਦਲਿਆ। ਜਿੱਥੇ ਅਸੀਂ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਸੀ, ਵੱਧ ਤੋਂ ਵੱਧ ਕਿਸੇ ਪਿੰਡ 'ਚ ਕੋਈ ਗਿਣਤੀ 'ਚ ਕੋਈ ਕੁੜੀਆਂ ਸਕੂਲ ਕਾਲਜ ਪੜ੍ਹਦੀਆਂ ਸੀ, ਕਾਲਜਾਂ 'ਚ ਖਾਸ ਤੌਰ 'ਤੇ, ਸਕੂਲਾਂ ਤੱਕ ਉਹਨਾਂ ਨੂੰ ਸੀਮਤ ਰੱਖਿਆ ਸੀ। ਉਹ ਹੁਣ ਕੈਨੇਡਾ ਤੱਕ ਆਈਆਂ।
ਡਾਕਟਰ ਸਾਹਿਬ, ਇਹ ਤਾਂ ਮੈਨੂੰ ਲੱਗਦਾ ਕਿ 47 ਤੋਂ ਫੌਰਨ ਬਾਅਦ ਹੀ ਇਹ ਜਿਹੜਾ ਰੈਵੋਲੂਸ਼ਨ ਆ ਲੇਡੀਜ਼ ਨੂੰ ਬਰਾਬਰਤਾ ਦਾ ਤੇ ਸਕੂਲਾਂ ਕਾਲਜਾਂ ਵਾਲਾ, ਉਹ ਮੇਰੇ ਖਿਆਲ ਬਹੁਤ ਆਫਟਰ ਗ੍ਰੀਨ ਰੈਵੋਲੂਸ਼ਨ ਨਹੀਂ ਕਹਿ ਸਕਦੇ ਆਪਾਂ, ਮੇਰੇ ਖਿਆਲ ਪਹਿਲਾਂ ਤੋਂ ਵੀ ਥੋੜ੍ਹਾ ਰੁਝਾਨ ਹੈ।
ਨਹੀਂ, ਉਹ ਨਹੀਂ, ਇਹ ਇੱਕ ਤੁਹਾਨੂੰ ਵੱਡੀ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਕਲੀਅਰ ਕਰ ਦਿਆਂ ਕਿ ਜਿਹੜਾ ਤੁਹਾਡਾ ਇਲਾਕਾ ਹੈ ਦੁਆਬਾ ਤੇ ਮਾਝਾ, ਉਹਦੀ ਗਰੋਥ ਹੋਰ ਤਰ੍ਹਾਂ ਹੋਈ ਹੈ, ਤੇ ਜਿਹੜਾ ਪੁਆਧ ਤੇ ਮਾਲਵਾ ਹੈ ਤੇ ਢਾਹਾ ਹੈ, ਜੇ ਢਾਹਾ ਮੇਰਾ ਇਲਾਕਾ ਖੰਨੇ ਦਾ,
ਹੂੰ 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 ਖਾਸ ਕਰਕੇ ਇੰਟੀਰੀਅਰ ਮਾਲਵਾ, ਮਾਨਸਾ ਜਾਂ ਉਧਰ ਵਾਲਾ।
ਹਾਂ, ਇਹਦੇ ਵਿੱਚ ਜਿੰਨੀਆਂ ਤਬਦੀਲੀਆਂ ਆਈਆਂ, ਤੁਸੀਂ ਹੈਰਾਨ ਮੰਨੋਗੇ ਕਿ ਮੈਂ ਜਦ ਫੀਲਡ ਵਰਕ ਕਰਦਾ ਸੀ ਉਦੋਂ ਲੋਕ ਘੜਿਆਂ ਦਾ ਪਾਣੀ ਪੀਂਦੇ ਸੀ, ਕੱਸੀਆਂ ਦਾ ਪਾਣੀ ਪੀਂਦੇ ਸੀ।
ਹੂੰ
ਮਾਲਵੇ ਦੇ ਕੁਛ ਇਲਾਕੇ, ਉਹ ਜਿਹੜਾ ਮੁਕਤਸਰ ਦਾ ਇਲਾਕਾ, ਉਹ ਬਹੁਤ ਬਹੁਤ ਇੱਕਦਮ ਮਾਲਵਾ ਬਦਲਿਆ।
ਹੂੰ ਡਾਕਟਰ ਸਾਹਿਬ, ਉਹ ਕਾਰਨ ਵੀ ਸੀ ਨਾ, ਉੱਥੇ ਪਾਣੀ ਵੀ ਖਾਰਾ। ਮੈਂ ਬੁਢਲਾਡਾ ਉਹ ਏਰੀਆ ਸਾਰਾ ਵੇਖਿਆ ਹੋਇਆ, ਪਾਣੀ ਪੀਣ ਵਾਲਾ ਹੁੰਦਾ ਹੀ ਨਹੀਂ ਨਲਕੇ ਵਾਲਾ।
ਹਾਂ, ਸਾਰਾ। ਸੋ ਇਸ ਕਰਕੇ ਜਿਹੜੇ ਬੱਚੇ ਜਿਹੜੀ ਪੌਦ ਸਾਡੇ ਵਾਲੀ ਸੀ, ਜਾਣੀ ਜਿਹੜੇ 70 ਦੇ ਨੇੜੇ ਤੇੜੇ ਨੇ, ਉਹ ਉਦੋਂ ਕਿਸਾਨੀ ਕੰਮ ਕੇਂਦਰ 'ਚ ਸੀਗੀ, ਕਿਰਤ ਕੇਂਦਰ ਸਾਡੀ ਸਾਰੀ ਖੇਤੀ ਸੀ।
ਹੂੰ ਹੂੰ ਜੀ।
ਉਹ ਕਹਿੰਦੇ ਸੀ ਕੱਲਾ ਨਾ ਹੋਵੇ ਪੁੱਤ ਜੱਟ, ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ।
ਹੂੰ
ਹੈਂ, ਉਹ ਕੰਮ ਕਰਨਾ ਪੈਂਦਾ ਸੀ। ਸਾਨੂੰ ਵੀ ਸਕੂਲ ਜਾਣ ਤੋਂ ਪਹਿਲਾਂ ਘਰ 'ਚ ਗੋਹਾ ਕੂੜਾ ਚੁਕਾਉਣਾ ਉਹਨਾਂ ਨੂੰ ਤੇ ਡੰਗਰਾਂ ਨੂੰ ਪਾਣੀ ਪਿਲਾਉਣਾ, ਆ ਕੇ ਡੰਗਰ ਚਾਰਨੇ, ਟੋਕਾ ਕਰਾਉਣਾ, ਫੇਰ ਕਿਤੇ ਖੇਡਣ ਜਾਣਾ।
ਹੂੰ ਹੂੰ ਜੀ
ਇਸ ਤਰ੍ਹਾਂ ਸਾਰੇ ਬੱਚਿਆਂ ਨੂੰ ਕਿਸਾਨੀ ਦੇ ਘਰੇਲੂ ਤੇ ਬਾਹਰਲੇ ਕੰਮਾਂ 'ਚ ਹੱਥ ਵਟਾਉਣਾ ਪੈਂਦਾ ਸੀ, ਜੇ ਹੋਰ ਕੁਛ ਨਹੀਂ ਤਾਂ ਰੋਟੀ ਦੇਣ ਜਾਣਾ।
ਬਿਲਕੁਲ।
ਤੇ ਉਹਦਾ ਦਾ ਇੱਕ ਕਿਰਤ ਨਾਲ ਇੱਕ ਸੰਬੰਧ ਬਣਿਆ ਹੋਇਆ ਸੀ।
ਹੂੰ
ਤੇ ਇਹ ਉਦੋਂ ਇੰਨੀ ਬਾਜ਼ਾਰਵਾਦ ਵਧਿਆ ਨਹੀਂ ਸੀ ਤੇ ਉਦੋਂ ਕੋਈ ਲੋੜਾਂ ਨਹੀਂ ਸੀ ਇੰਨੀਆਂ ਜ਼ਿਆਦਾ। ਸਾਡੇ ਪਿੰਡ ਤਾਂ ਬਿਜਲੀ ਵੀ ਉਦੋਂ ਆਈ ਹੈ ਜਦੋਂ ਮੈਂ BA part 2 'ਚ ਪੜ੍ਹਦਾ ਸੀ।
ਹੂੰ ਹੂੰ
ਤੁਸੀਂ ਅੰਦਾਜ਼ਾ ਲਾਓ ਕਿਹੋ ਜਿਹਾ ਹੋਵੇਗਾ। ਸੋ ਇਸ ਕਰਕੇ ਉਦੋਂ ਨਾ ਲੋੜਾਂ ਸੀ, ਨਾ ਉਹਦਾ ਬਿਜਲੀ ਦਾ ਖਰਚਾ ਸੀ ਬਹੁਤਾ, ਨਾ ਪੈਟਰੋਲ ਦਾ ਸੀ, ਨਾ ਮੋਬਾਈਲਾਂ ਦਾ ਸੀ, ਤੇ ਇਸ ਕਿਸਮ ਦਾ ਨਾ ਇੰਨੇ ਵਹੀਕਲ ਸੀ। ਸਕੂਟਰ ਤਾਂ 1986 ਤੋਂ ਬਾਅਦ ਆਏ ਨੇ, ਪੂਰੀ ਜ਼ਿਆਦਾ ਮਰੂਤੀ ਵੀ ਆਈ।
ਬਿਲਕੁਲ, ਔਰ ਬਹੁਤ ਬਹੁਤ ਲੇਟ ਆਏ। ਹਾਂ, ਬਿਲਕੁਲ ਠੀਕ।
ਇਸ ਕਰਕੇ ਜਿਹੜੀ ਇੱਕਦਮ ਇੱਕ ਖਿੱਤੇ ਦੀ ਡਿਵੈਲਪਮੈਂਟ ਹੁੰਦੀ ਹੈ ਨਾ, ਉਹਦੇ 'ਚ ਬਹੁਤ ਕੁਝ ਹੋ ਜਾਂਦਾ। ਸੋ Punjab ਦੇ ਵਿੱਚ ਕਿਸਾਨੀ ਬਹੁਤ ਥੋੜ੍ਹੇ ਸੀਮਤ ਸਾਧਨ ਸੀ ਤੇ ਆਪਣਾ ਆਟੋਨਮਸ ਕਿਸਮ ਦਾ ਇੱਕ ਸਿਸਟਮ ਸੀ ਪਿੰਡ ਦਾ। ਇਹਨੇ ਹਰੇ ਇਨਕਲਾਬ ਨੇ ਇੱਕ ਤਾਂ ਪਿੰਡ ਦਾ ਐਕਸਪਲੋਡ ਕਰਤਾ ਪੂਰਾ।
ਹੂੰ
ਪਿੰਡ ਜਿਹੜਾ ਹੁਣ ਇਸ ਵੇਲੇ ਅਸੀਂ ਕਈ ਲੋਕ ਕਹੀ ਜਾਣਗੇ ਕਿ ਜੀ ਗਲੋਬਲਾਈਜੇਸ਼ਨ ਨੇ ਤਾਂ ਜਿਹੜਾ ਪਿੰਡ ਆ, ਪਿੰਡ ਹੁਣ ਸਾਰੀ ਦੁਨੀਆ ਪਿੰਡ ਬਣ ਗਿਆ।
ਗਲੋਬਲ ਵਿਲੇਜ ਬਣ ਗਿਆ।
ਹੋਇਆ ਉਲਟਾ ਕਿ ਪਿੰਡ ਜਿਹੜਾ ਸੀ ਉਹ ਗਲੋਬਲਾਈਜੇਸ਼ਨ ਦੀ ਮਾਰ ਥੱਲੇ ਸ਼ਹਿਰ 'ਚ ਆ ਕੇ ਖਿੰਡ ਗਿਆ, ਐਕਸਪਲੋਡ ਹੋ ਗਿਆ।
ਹੂੰ ਹੂੰ
ਤਾਂ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਆ, ਜਿਹੜੇ ਜਦੋਂ ਹਰਾ ਇਨਕਲਾਬ ਆਇਆ ਤਾਂ ਸਰਪਲਸ ਹੋ ਗਈ ਲੇਬਰ, ਹੁਣ ਖੇਤੀ 'ਚ ਅਬਜ਼ੌਰਬ ਨਹੀਂ ਹੋ ਸਕਦੇ। ਤੇ ਜਦੋਂ ਹਰੇ ਇਨਕਲਾਬ ਨੂੰ ਪਲਾਨ ਕੀਤਾ, ਉਸ ਵੇਲੇ ਲੋੜ ਸੀ ਐਜੂਕੇਸ਼ਨ ਨੂੰ ਰਿਫਾਰਮ ਕਰਨ ਦੀ ਤੇ ਖਾਸ ਤੌਰ ਤੇ ਨਵੀਂ ਜਨਰੇਸ਼ਨ ਨੂੰ ਕਿਵੇਂ ਕਰਨਾ, ਕਿਉਂਕਿ ਇਹ ਮਸਲਾ ਹੁੰਦਾ ਹੈ ਕਿ ਤੁਸੀਂ ਆਪਣੇ ਹਿਊਮਨ ਰਿਸੋਰਸਿਸ ਨੂੰ ਕਿਵੇਂ ਪਲਾਨ ਕਰਨਾ, ਯਾਨੀ ਕਿ ਬੱਚਿਆਂ ਦੀ ਜਿਹੜੀ ਕਲਚਰੇਸ਼ਨ ਆ, ਪਰਿਵਾਰਾਂ ਤੋਂ ਲੈ ਕੇ ਇੰਸਟੀਚਿਊਸ਼ਨਾਂ ਤੱਕ, ਐਜੂਕੇਸ਼ਨ ਇੰਸਟੀਚਿਊਸ਼ਨਾਂ ਤੱਕ, ਵਰਕ ਪ੍ਰੋਸੈਸਿਸ ਤੱਕ, ਜਾਣੀ ਸਾਰੀ ਜ਼ਿੰਦਗੀ ਉਹਨੂੰ ਕਿਵੇਂ ਢਾਲਣਾ।
ਜਾਣੀ ਕਿਸੇ ਬੱਚੇ ਨੂੰ ਇੱਕ ਜਿਵੇਂ ਆਪਾਂ ਬੂਟੇ ਪਾਲਦੇ ਹਾਂ, ਇੱਦਾਂ ਹੀ ਹੁੰਦਾ ਹੈ ਕਿ ਉਹਨਾਂ ਨੂੰ ਕਿਹੜੀ ਖੁਰਾਕ ਦੇਣੀ ਹੈ, ਕਿਹੜੀ, ਜਾਣੀ ਕਿ ਬੌਧਿਕ ਤੌਰ 'ਤੇ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਉਹਨਾਂ ਨੂੰ ਕਿਵੇਂ ਸਾਧਨ ਸੰਪੰਨ ਕਰਨਾ। Punjab ਵਿੱਚ ਕੀ ਹੋਇਆ ਕਿ ਇੱਕਦਮ ਐਕਸਪਲੋਡ ਹੋਣ ਨਾਲ ਕਿਸਾਨੀ ਦੀ ਆਮਦਨ ਵੱਧ ਗਈ ਤੇ 80 ਤੋਂ ਬਾਅਦ Punjab ਦੇ ਵਿੱਚੋਂ ਸੈਚੂਰੇਸ਼ਨ ਪੁਆਇੰਟ ਆ ਗਿਆ, ਖਰਚੇ ਵੱਧ ਗਏ। ਜਾਣੀ ਹਰੇ ਇਨਕਲਾਬ ਨੇ ਸਾਰੀ Punjab ਦੀ ਕਿਸਾਨੀ ਨੂੰ ਕਾਰਪੋਰੇਟ ਦੇ ਪੇਟੇ ਪਾਤਾ।
ਹੂੰ
ਖਾਦ ਉਹਨਾਂ ਕੋਲੋਂ ਲੈਣੀ ਹੈ, ਟਰੈਕਟਰ ਉਹਨਾਂ ਦਾ ਹੈ, ਜੋ ਜੋ ਵੀ ਖੇਤੀ ਲਾਗਤਾਂ ਨੇ ਉਹ ਸਾਰੀਆਂ ਉਹਨਾਂ ਦੇ ਹੱਥ 'ਚ ਨੇ ਤੇ ਤੁਹਾਡੀ ਜਿਹੜੀ ਜਿਣਸ ਆ ਉਹ ਉਸ ਹਿਸਾਬ ਨਾਲ ਬਣਨੀ ਹੈ ਕਿ ਜੀ ਅਨਾਜ ਦੀ ਲੋੜ ਕਿੰਨੀ ਕੁ ਉਹ ਵੀ ਉਹਨਾਂ ਦੇ ਹੱਥ 'ਚ ਹੈ।
ਉਹ ਵੀ ਉਹਨਾਂ ਦੇ ਹੱਥ ਆ, ਉਹਦਾ ਰੇਟ ਵੀ ਉਹਨਾਂ ਤੈਅ ਕਰਨਾ। ਹੂੰ
ਇਸ ਕਰਕੇ ਉਹ ਕਿਸਾਨੀ ਜਿਹੜੀ ਹੁੰਦੀ ਹੈ ਬੜੀ ਭੋਲੀ ਹੁੰਦੀ ਹੈ। ਜਦੋਂ ਤੁਸੀਂ ਦੁਨੀਆ ਦੇ ਵਿੱਚ ਦੇਖੋਗੇ ਨਾ, ਇੱਕ ਕਿਤਾਬ ਆ ਥਿਓਡੋਰ ਸ਼ੈਨਨ ਦੀ, ਪੈਜੈਂਟ ਐਂਡ ਪੈਜੈਂਟ ਸੁਸਾਇਟੀ।
ਹੂੰ
ਆਮ ਤੌਰ ਤੇ ਜਦੋਂ ਵੀ ਕੋਈ ਡਿਵੈਲਪਮੈਂਟਸ ਹੋਈਆਂ ਨੇ, ਬਹੁਤੀਆਂ ਥਾਵਾਂ ਤੇ ਕਿਸਾਨੀ ਤਬਾਹ ਹੋਈ ਹੈ। ਇੰਗਲੈਂਡ ਦੀ ਐਗਜ਼ਾਮਪਲ ਹੈ, ਅਮਰੀਕਾ ਦੀ ਐਗਜ਼ਾਮਪਲ ਹੈ, ਈਵਨ ਕੈਨੇਡਾ ਦੀ, ਕਿੰਨੇ ਪਰਸੈਂਟ ਲੋਕ ਨੇ।
ਹੂੰ
ਇਸ ਕਰਕੇ ਉਹ ਜਿਹੜਾ ਸੀ ਇਸ ਨੂੰ ਪਲਾਨ ਕਰਨਾ ਸੀ, ਜਾਣੀ ਐਗਰੀਕਲਚਰ ਸੈਕਟਰ ਦੇ ਨਾਲ ਇੰਡਸਟਰੀ ਦਾ ਡਿਵੈਲਪ ਕਰਨਾ ਜਾਂ ਜਿਹੜੇ ਅਲਾਈਡ ਸਰਵਿਸਿਜ਼ ਨੇ ਡਿਵੈਲਪ ਕਰਨਾ, ਉਹ ਨਹੀਂ ਹੋਇਆ। ਜਿਹੜਾ ਇੰਬੈਲੈਂਸ ਆ ਇਕਨੋਮੀ ਦੇ ਪੱਧਰ ਤੇ, ਉਹਨੇ ਜਿਹੜੇ ਸੋਸ਼ਲ ਵਿਗਾੜ ਪੈਦਾ ਕੀਤੇ ਨੇ, ਕਲਚਰਲ ਡਿਸਟੋਰਸ਼ਨ ਪੈਦਾ ਕੀਤੀਆਂ ਜਿਹੜੀਆਂ, ਉਹ ਅਨਇਮੇਜਿਨੇਬਲ ਨੇ।
ਹੂੰ ਹੂੰ
ਲੋਕ, ਕਿਸਾਨਾਂ ਕੋਲ ਪੈਸਾ ਆ ਗਿਆ, ਗਾਉਣ ਵਾਲੀਆਂ ਆ ਗਈਆਂ, ਸਾਡਾ ਢੰਗ ਤਰੀਕੇ ਬਦਲ ਗਿਆ। ਜੇ ਤੁਸੀਂ ਉਦੋਂ ਦੇ ਕਵੀਸ਼ਰਾਂ ਨੂੰ ਸੁਣੋਗੇ, ਉਹ ਇੱਕ ਨਵੀਂ ਕਿਸਮ ਦੀ ਸਾਡੇ ਸਾਹਮਣੇ ਖੁੱਲ੍ਹ ਗਿਆ ਸੰਸਾਰ, ਪਰ ਉਹਦੇ ਲਈ ਸਾਡੇ ਸਾਧਨ ਇੰਨੇ ਹੈ ਨਹੀਂ ਸੀ। ਹੌਲੀ ਹੌਲੀ ਕੀ ਹੋਇਆ ਕਿ ਫਿਰ ਸਾਡਾ ਜਿਹੜਾ ਸਾਡੀ ਜਿਹੜੀ ਖੇਤੀ ਸੀ, ਉਹਦੇ ਤੋਂ ਜਿਹੜੀ ਸਰਪਲਸ ਹੋਈ ਲੇਬਰ ਸੀ, ਉਹ ਨਾ ਤਾਂ ਸਕਿਲਡ ਹੋਈ, ਨਾ ਹਾਇਰ ਐਜੂਕੇਸ਼ਨ 'ਚ ਗਈ, ਨਾ ਕਿਸੇ ਹੋਰ ਪਾਸੇ ਗਈ। ਉਹ ਇਸ ਨੂੰ ਬੜੀ ਵਧੀਆ ਢੰਗ ਨਾਲ ਜੇ ਤੁਸੀਂ ਦੇਖੋਗੇ ਨਾ, ਜਿਹਨੂੰ ਗੁਰਦਾਸ ਮਾਨ ਦਾ ਗੀਤ ਹੈ, ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਮੁੰਡਾ ਪੜ੍ਹੇ ਕਾਲਜ ਡੱਕਾ ਨਹੀਂ ਤੋੜਦਾ, ਕਾਹਦੀਆਂ ਪੜ੍ਹਾਈਆਂ ਤੋਰਾ ਫੇਰਾ ਮਿੱਤਰੋ, ਜਾਂ ਠੇਕੇ ਜਾਂ ਥਾਣੇ।
ਤੋੜਦਾ, ਹਾਂ
ਇਹ ਜਿਹੜਾ ਸੀ ਨਾ, ਕਿਉਂਕਿ ਐਜੂਕੇਸ਼ਨ ਆਰਟਸ ਦੀ ਸੀ, ਇੱਦਾਂ ਹੀ ਈਵਨ ਆ ਜਿਹੜਾ ਹੁਣ ਸਾਡਾ ਚੀਫ ਮਿਨਿਸਟਰ ਹੈ ਮਾਨ, ਹੁਣ ਤਾਂ ਇਹ ਟੋਟਲੀ ਬਦਲ ਗਿਆ।
ਹਾਂ, ਭਗਵੰਤ ਮਾਨ,
ਉਸ ਵੇਲੇ ਦਾ ਗੀਤ ਆ, ਪਿੰਡਾਂ ਵਾਲੇ ਮੁੰਡੇ ਕਹਿੰਦੇ ਸਾਤੋਂ ਨਹੀਂ ਹੁਣ ਕਰਜ਼ੇ ਲਹਿੰਦੇ, ਵਾਧੇ ਘਾਟੇ ਚੱਲਦੇ ਰਹਿੰਦੇ, ਹੁਣ ਆਪਾਂ ਮੌਜਾਂ ਲਈਏ ਤੇ ਬਾਪੂ ਲੱਭਦਾ ਭਈਏ।
ਹਾਂ।
ਸੋ ਇਹ ਜਿਹੜੀ ਸਥਿਤੀ ਸੀ ਨਾ ਕਿ Punjab ਦੀ ਕਿਸਾਨ ਜਿਹੜੀ ਨੌਜਵਾਨ ਪੀੜ੍ਹੀ ਸੀ, ਉਹਨੂੰ ਕਿਸੇ ਢੰਗ ਨਾਲ ਕਿਸੇ ਆਰੇ ਨਹੀਂ ਲਾਇਆ।
ਅੱਛਾ ਡਾਕਟਰ ਸਾਹਿਬ, ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਪੁੱਛਾਂ। 1947 ਚ ਅਸੀਂ ਆਜ਼ਾਦ ਹੋਏ, ਇੱਕ ਵੱਡੇ ਸਾਰਾ ਮੁਲਕ ਬਣਿਆ, ਇੱਕੋ ਮੁਲਕ ਬਣਿਆ, ਵੱਖ ਵੱਖ ਰਜਵਾੜਿਆਂ ਤੋਂ ਤੋੜ ਕੇ ਇੱਕ ਭਾਰਤ ਬਣਿਆ।
ਠੀਕ ਹੈ।
ਤੇ ਤੁਸੀਂ ਇਹਨੂੰ Punjab ਨੂੰ ਦੂਜੇ ਸਾਰੇ ਹਿੰਦੁਸਤਾਨ ਨੂੰ ਤੋੜ ਕੇ ਕਿਉਂ ਵੇਖਦੇ ਹੋ? ਬਾਕੀ ਥਾਂ ਵੀ ਤੇ ਡਿਵੈਲਪਮੈਂਟ ਹੋਈ, ਆਜ਼ਾਦੀ ਇੱਕੋ ਜਿਹੀ ਮਿਲੀ, ਇੱਕੋ ਜਿਹੀਆਂ ਖੁੱਲ੍ਹਾਂ ਮਿਲੀਆਂ, ਸਭ ਕੁਝ ਹੋਇਆ। ਇਹ ਜਿਹੜੇ ਸਾਡੇ ਬੱਚਿਆਂ ਤੇ ਅਸਰ ਹੋਇਆ, ਪਲੱਸ 2 ਵਾਲੇ ਨਿੱਕੇ ਨਿੱਕੇ ਬੱਚੇ ਹੀ ਕਹਿ ਦਿੰਦੇ ਉਹਨਾਂ ਦੀ ਉਮਰ ਛੋਟੀ ਆ, ਇਸ ਕਰਕੇ ਉਹਨਾਂ ਨੂੰ ਇਹਦੇ ਸੰਸਾਰ ਦੀ ਸਮਝ ਨਹੀਂ। ਤੇ ਜਿਹੜੇ ਸਾਊਥ ਚੋਂ ਬੱਚੇ ਆਉਂਦੇ ਆ, ਤਾਮਿਲਨਾਡੂ ਚੋਂ ਆਉਂਦੇ ਆ, ਉਹ ਵੀ ਤਾਂ ਉਸੇ ਏਜ ਫੈਕਟਰ ਦੇ ਹੁੰਦੇ ਆ। ਉਹਨਾਂ ਨੂੰ ਤੁਸੀਂ ਕਿੱਦਾਂ ਨਖੇੜ ਕੇ ਵੇਂਦੇ ਹੋ? Punjab ਨਾਲ ਉਹਦਾ ਫਰਕ ਕੀ ਆ?
ਨਹੀਂ, ਦੇਖੋ, ਜਿਹੜਾ ਤਾਮਿਲ, ਕੰਨੜ, ਮਲਿਆਲਮ ਜਾਂ ਸਾਊਥ ਇੰਡੀਅਨ, ਇਹਨਾਂ ਦਾ ਜਿਹੜਾ ਸ਼ੁਰੂ ਤੋਂ ਹੀ ਇਹਨਾਂ ਦਾ ਐਜੂਕੇਸ਼ਨ ਤੇ ਜ਼ੋਰ ਹੈ। ਜਿੰਨਾ ਤੁਸੀਂ ਦੇਖੋਗੇ ਕਿ ਸਭ ਤੋਂ ਜ਼ਿਆਦਾ ਐਜੂਕੇਸ਼ਨ ਉੱਥੇ, ਖਾਸ ਤੌਰ ਤੇ ਕੇਰਲਾ ਬਾਰੇ ਤੁਸੀਂ ਦੇਖੋਗੇ, ਉੱਥੇ ਔਰਤਾਂ ਦੀ ਜਿਹੜੀ ਸਭ ਤੋਂ ਜ਼ਿਆਦਾ ਐਜੂਕੇਸ਼ਨ।
ਕੇਰਲਾ ਬਾਰੇ ਕਹਿੰਦੇ ਆ ਜਾਂਦਾ।
Punjab ਜਿਹੜਾ ਜਦੋਂ ਖੇਤੀ ਕੇਂਦਰਤ ਆ, ਇਹ ਮੇਲ ਓਰੀਐਂਟਡ ਆ। ਮੇਰਾ ਜਿੰਨਾ ਰਿਸਰਚ ਵਰਕ ਆ ਦੇ ਵਿੱਚ ਜਿਹੜਾ ਪੈਟਰੀਆਰਕੀ ਹੈ Punjab ਦੇ ਵਿੱਚ, ਮਰਦਪੁਣਾ, ਇਹ ਬਹੁਤ ਜ਼ਿਆਦਾ ਡੋਮੀਨੇਟ ਕਰਦਾ, ਇੱਕ ਬਹੁਤ ਘੱਟ ਕਲਚਰ 'ਚ।
ਪਰ ਇਹ ਤੇ ਫਿਊਡਲ ਸੁਸਾਇਟੀ ਦੀ ਦੇਣ ਹੈ ਨਾ ਡਾਕਟਰ ਸਾਹਿਬ, ਇਹ ਤਾਂ ਪੁਰਾਣੀ।
ਨਹੀਂ, ਉਹ ਫਿਊਡਲ ਸੁਸਾਇਟੀ 'ਚ ਤਾਂ ਹੁੰਦਾ ਹੈ ਕਿਉਂਕਿ ਤੁਹਾਨੂੰ ਮਸਲ ਪਾਵਰ ਦੀ ਲੋੜ ਹੈ।
ਹੂੰ
ਅਸੀਂ ਡਾਂਗ ਬਹਾਦਰੀ ਦੇ ਉੱਤੇ ਖੜੇ ਹਾਂ।
ਹੂੰ
ਉਹ ਭਾਈ, ਹਰੇ ਇਨਕਲਾਬ ਤੋਂ ਬਾਅਦ ਤੁਹਾਡੀ ਡਾਂਗ ਬਹਾਦਰੀ ਨਹੀਂ ਕਿਸੇ ਨੇ ਪੁੱਛਣੀ। ਤੁਹਾਨੂੰ ਕੰਪਿਊਟਰ ਆਉਂਦਾ ਕਿ ਨਹੀਂ, ਤੁਸੀਂ ਸਾਇੰਸ, ਗਿਆਨ ਵਿਗਿਆਨ 'ਚ ਕਿੱਥੇ ਜਾਂਦੇ ਹੋ, ਤੁਸੀਂ ਲਿਟਰੇਚਰ 'ਚ ਕਿੰਨੇ ਕੁ ਸੰਵੇਦਨਸ਼ੀਲ ਹੋ।
ਹੂੰ
ਹੌਲੀ ਹੌਲੀ ਕੀ ਹੋਇਆ ਕਿ 90 ਤੋਂ ਬਾਅਦ ਤਾਂ ਫਿਰ ਬਿਲਕੁਲ ਹੀ ਢੱਕਣੇ ਖੁੱਲ ਗਿਆ ਨਾ ਕਿ ਐਜੂਕੇਸ਼ਨ ਪ੍ਰਾਈਵੇਟਾਈਜ਼ ਹੋ ਗਈ। ਜਾਣੀ ਜਿਹੜਾ ਬੱਚਾ ਪੈਦਾ ਹੁੰਦਾ, ਉਹਦੀ ਐਜੂਕੇਸ਼ਨ ਦਾ ਕੋਈ ਉਸ ਕਿਸਮ ਦਾ ਸੋਰਸ ਨਾ ਉਹਨੂੰ ਇਤਿਹਾਸ ਦਾ ਪਤਾ ਹੈ, ਨਾ ਉਹਨੂੰ ਸਮਾਜ ਦਾ ਪਤਾ ਹੈ, ਨਾ ਉਹਦੀਆਂ ਬਾਕੀ। ਸਾਡੀ ਜਿਹੜੀ ਗੌਰਮੈਂਟ ਐਜੂਕੇਸ਼ਨ ਸੀ, ਉਹ 'ਚ ਸੀਗਾ ਕਿ ਇੱਕ ਤਾਂ ਐਜੂਕੇਸ਼ਨ ਦੇਣੀ ਹੈ, ਇੱਕ ਇਹਨਾਂ ਨੂੰ ਇਨਸਾਨ ਬਣਾਉਣਾ। ਸਾਡੇ ਪੈਰਲਲ ਚੱਲਦਾ ਰਿਹਾ 90 ਤੱਕ ਕਿ ਐਜੂਕੇਸ਼ਨ ਦਾ ਕੰਮ ਆ ਇਨਸਾਨੀਅਤ, ਵਧੀਆ ਨਾਗਰਿਕ ਪੈਦਾ ਕਰਨਾ ਤੇ ਇਹਨਾਂ ਨੂੰ ਬੌਧਿਕ ਤੌਰ ਤੇ ਸਕਿਲਡ ਕਰਨਾ। ਪਰ ਬਾਅਦ ਵਿੱਚ ਤਾਂ ਹੁਣ ਜਿਹੜੇ ਅਦਾਰੇ ਖੁੱਲੇ ਨੇ, ਉਹਨਾਂ ਦਾ ਇਹ ਮੁੱਦਾ ਹੀ ਨਹੀਂ ਹੈ। ਤੁਸੀਂ ਟੈਕਨੀਕਲੀ ਦੇਖੋਗੇ, ਬੰਦੇ ਨੂੰ ਸਾਰਾ ਕੁਝ ਆਉਂਦਾ, ਪਰ ਆਪ ਉਹਨਾਂ ਨੂੰ ਇਤਿਹਾਸ ਦਾ ਕੋਈ ਸਮਝ ਨਹੀਂ। ਉਹ ਜੋ ਆਹ ਰਾਗੀ ਢਾਡੀ ਸਾਡੇ ਕਹਿੰਦੇ ਨੇ, ਉਹੀ ਨੂੰ ਇਤਿਹਾਸ ਸਮਝੀ ਜਾਂਦੇ ਨੇ। ਇਸ ਕਿਸਮ ਦਾ ਜਿਹੜਾ ਹੈ ਨਾ ਜਦੋਂ, ਅੱਛਾ, ਫਿਰ ਬਾਬੇ ਆ ਗਏ Punjab 'ਚ, ਬਾਜ਼ਾਰ ਆ ਗਿਆ।
ਹੂੰ।
ਬਾਜ਼ਾਰ ਨੇ ਜਿਹੜਾ ਬਹੁਤ ਜ਼ਿਆਦਾ ਖਿਲਵਾੜ ਪੈਦਾ ਕੀਤਾ, ਕਿਉਂਕਿ ਜਦੋਂ ਤੁਹਾਡੇ ਸਾਹਮਣੇ ਇੱਕ ਚਕਾਚੌਂਧ ਵਾਲੀ ਮੰਡੀ ਖੁੱਲ ਗਈ, ਮੋਟਰਸਾਈਕਲ ਆ ਗਏ, ਮੋਬਾਈਲ ਆ ਗਏ, ਤੇ ਤੁਹਾਨੂੰ ਇੱਕ ਪ੍ਰਾਈਵੇਟ ਤੁਹਾਡੀ ਸਪੇਸ ਬਣ ਗਈ। ਅੱਗੇ ਅਸੀਂ ਬੱਚਿਆਂ ਨੂੰ ਇਦਾਂ ਨਹੀਂ ਸੀ ਕਰਦੇ। ਮੈਨੂੰ ਯਾਦ ਆ, ਬਹੁਤ ਦੇਰ ਤੱਕ ਚੰਗੇ ਸਕੂਲਾਂ ਕਾਲਜਾਂ ਨੇ ਅਲਾਉ ਨਹੀਂ ਸੀ ਕੀਤੇ ਮੋਬਾਈਲ, ਨਹੀਂ ਲੁਕੋ ਕੇ ਕੋਈ ਰੱਖ ਲਵੇ ਵੱਖਰਾ। ਪਰ ਹੁਣ ਇਹ ਜਿਸ ਕਿਸਮ ਦਾ ਇਹ ਖੁੱਲ ਗਿਆ ਸਾਰਾ ਕੁਝ, ਤੇ ਓਨੇ ਮੈਚੁਰ ਬੱਚੇ ਹੁੰਦੇ ਨੇ।
ਪਰ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਜਾਣਨਾ ਇਹ ਚਾਹਿਆ ਸੀ, ਜਿਹੜਾ ਮੈਂ ਕੁਐਸਚਨ ਕੀਤਾ ਸੀ ਕਿ ਜਦੋਂ ਅਸੀਂ ਇੱਕ ਸਿਸਟਮ 'ਚ ਰਹਿ ਰਹੇ ਹਾਂ, ਜੇ ਵਰਲਡ ਖੁੱਲਦਾ ਆ, ਆਪਾਂ ਆਮ ਤੌਰ ਤੇ ਮੰਨ ਲੈਂਦੇ ਹਾਂ ਵੀ ਭਾਰਤ ਵਿੱਚ ਜਿਹੜਾ ਉਦਾਰੀਕਰਨ 91 ਅਕਾਲੀ ਅਜੇ ਮਨਮੋਹਨ ਸਿੰਘ ਗਏ ਆ ਤੇ ਉਹਨਾਂ ਦੇ ਬਾਰੇ ਜ਼ਿਕਰ ਕੀਤਾ ਜਾਂਦਾ, ਤੇ ਇੱਕੋ ਜਿਹਾ ਸਿਸਟਮ ਹੋਇਆ।
ਹਾਂ,
ਜੇ ਪ੍ਰਾਈਵੇਟੇਸ਼ਨ ਹੋਈ, ਸਕੂਲਾਂ ਕਾਲਜ ਸਰਕਾਰ ਨੇ ਹੱਥ ਚੁੱਕ ਲਿਆ ਤੇ ਉਹ ਪ੍ਰਾਈਵੇਟ ਅਦਾਰੇ ਆ ਗਏ ਅੱਗੇ, ਹਸਪਤਾਲਾਂ ਤੋਂ ਚੁੱਕਿਆ ਤੇ ਪ੍ਰਾਈਵੇਟ ਹਸਪਤਾਲ ਆ ਗਏ, ਇਸ ਤਰ੍ਹਾਂ ਦਾ ਬਹੁਤ ਕੁਝ ਹੋਇਆ।
ਠੀਕ ਹੈ।
ਇਹ ਸਾਰੇ ਭਾਰਤ 'ਚ ਇੱਕਸਾਰ ਹੋਇਆ, ਪਰ ਸਾਡੇ ਤੇ ਅਸਰ ਕਿਉਂ ਜ਼ਿਆਦਾ ਪਿਆ?
ਨਹੀਂ, ਸਾਡੇ ਤੇ ਅਸਰ ਇਸ ਕਰਕੇ ਹੋਇਆ ਕਿ ਸਾਡਾ ਜਿਹੜਾ ਕਲਚਰ ਸੀ, ਉਹ ਬੇਸਿਕਲੀ ਪੈਜੈਂਟਰੀ ਦੇ ਨਾਲ ਜੁੜਿਆ ਹੋਇਆ ਸੀ।
ਹੂੰ
ਅਜੇ ਤੱਕ ਵੀ ਜੇ ਵੈਸੇ ਮੈਨੂੰ ਨਹੀਂ ਪਤਾ ਮੈਨੂੰ ਕਹਿਣਾ ਚਾਹੀਦਾ ਕਿ ਨਹੀਂ, ਮੇਰੇ ਹਿਸਾਬ ਨਾਲ ਅਜੇ ਵੀ Punjab ਦਾ ਜਿਹੜਾ ਬੰਦਾ ਹੈ, ਸਧਾਰਨ ਬੰਦਾ, ਪੜ੍ਹਿਆ ਲਿਖਿਆ ਨਹੀਂ।
ਹੂੰ ਹੂੰ
Punjab ਦੋ ਨੇ ਅਸਲ 'ਚ, ਇੱਕ ਅਰਬਨ Punjab ਆ, ਜਿੱਥੋਂ ਦੇ ਬੱਚੇ ਪੜ੍ਹਦੇ ਨੇ, ਡਾਕਟਰ ਬਣਦੇ ਨੇ, ਕਨਵੈਂਟ ਸਕੂਲਾਂ 'ਚ ਨੇ, ਸਭ ਕਾਸੇ 'ਚ ਨੇ।
ਹੂੰ ਹੂੰ
ਉਹ ਹੋਰ ਆ, ਉਹ ਪਿੰਡ ਨੂੰ ਹੋਰ ਤਰ੍ਹਾਂ ਦਿੰਦੇ। ਮੈਂ ਕਿਉਂਕਿ ਪਿੰਡਾਂ 'ਚ ਪੜ੍ਹਿਆ, ਮੈਂ ਪਿੰਡਾਂ 'ਤੇ ਕੰਮ ਕੀਤਾ।
ਉਹ ਹਕਾਰਤ ਦੀ ਨਜ਼ਰ ਨਾਲ ਦੇਖਦੇ। ਈਵਨ ਅਸੀਂ ਯੂਨੀਵਰਸਿਟੀਆਂ 'ਚ ਮੈਂ ਫੋਕਲੋਰ ਦੇ ਉੱਤੇ ਕੰਮ ਕੀਤਾ। ਜਾਣੀ ਫੋਕਲੋਰ ਦਾ ਮਤਲਬ ਕੀ ਆ? ਔਰਤਾਂ ਦਾ, ਸਾਂਝੀਆਂ ਦਾ, ਸੀਰੀਆਂ ਦਾ, ਖੇਤਾਂ ਦੇ, ਸਧਾਰਨ ਲੋਕਾਂ ਦਾ,
ਬੇਸਿਕ ਚੀਜ਼ਾਂ ਜਿਹੜੀਆਂ ਸਾਡੇ ਸਮਾਜ 'ਚ ਚੱਲਦੀਆਂ
ਉਹਨਾਂ ਨੂੰ। ਸਾਨੂੰ ਵੀ ਹਕਾਰਤ ਦੀ ਨਜ਼ਰ ਨਾਲ ਦੇਖਦੇ ਸੀ। ਸਾਨੂੰ ਕਹਿੰਦੇ ਸੀ, ਕੀ ਤੁਸੀਂ ਮਿੱਟੀ ਇਕੱਠੀ ਕਰਨ ਲੱਗੇ? ਅਸੀਂ ਸਮਝਣਾ ਚਾਹੁੰਦੇ ਸੀ ਕਿ ਵੀ ਇਹਨਾਂ ਰਾਹੀਂ Punjab ਦੇ ਜਿਹੜਾ ਡਾਊਨ ਟਰੋਡਨ ਆ, ਮਤਲਬ ਜਿਹੜਾ ਮਾਰਜਨਲਾਈਜ਼ਡ ਸੈਕਸ਼ਨ, ਉਹਦੀ ਜਿਹੜੀ ਵਿਚਾਰਧਾਰਾ ਹੈ, ਉਹਦੀ ਜਿਹੜੀ ਮਾਨਸਿਕ ਸਥਿਤੀ ਆ, ਉਹ ਕਿਸ ਤਰ੍ਹਾਂ ਲਾਈਫ ਨੂੰ ਵਿਜ਼ੂਅਲਾਈਜ਼ ਕਰਦੇ ਨੇ, ਕਿਵੇਂ ਉਹ ਕਨਸੈਪਚੁਅਲਾਈਜ਼ ਕਰਦੇ ਨੇ।
ਪਰ ਡਾਕਟਰ ਸਾਹਿਬ, ਮੈਂ ਪਿੱਛੇ ਇੱਕ
ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਉਹਦਾ ਵੱਡਾ ਕਾਰਨ ਇਹ ਆ ਕਿ ਅਸੀਂ ਜਿਹੜੀਆਂ ਚੀਜ਼ਾਂ ਹਰੇ ਇਨਕਲਾਬ ਤੋਂ ਪਹਿਲਾਂ ਸਾਡੇ ਗੁਣ ਸੀ, ਡਾਂਗ ਬਹਾਦਰੀ ਹੈ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ, ਉਹ ਭਾਈ ਇਹ ਸਾਡੀ ਲੋੜ ਨਹੀਂ ਸੀ ਰਹੀ। ਤੇ ਜਿਹੜਾ ਬੈਲੈਂਸ ਡਿਵੈਲਪਮੈਂਟ ਜਿਹੜੀ ਤੁਸੀਂ ਕਿਹਾ ਬਾਕੀ ਖਿੱਤਿਆਂ 'ਚ, Punjab ਕਿਉਂਕਿ ਅਗਰੇਰੀਅਨ ਕਲਚਰ ਚੋਂ ਇੱਥੋਂ ਤੱਕ ਵੀ ਇਹ ਜਿਹੜਾ ਸੀ, ਫਰਜ਼ ਕਰੋ ਐਗਰੀਕਲਚਰ ਨਾਲ ਨਾਲ ਜਿਹੜੀਆਂ ਐਗਰੀਕਲਚਰ ਬੇਸਡ ਇੰਡਸਟਰੀ ਨਹੀਂ ਲੱਗੀ। ਅਕਾਲੀਆਂ ਨੇ ਇੱਕ ਟਾਈਮ ਤੇ ਕੋਸ਼ਿਸ਼ ਕੀਤੀ ਸੀ, ਜਿਹੜੇ ਛੋਟੇ ਛੋਟੇ ਟਾਊਨ ਬਣਾਏ ਸੀ ਇਹਨਾਂ ਨੇ, ਜਿਹੜੇ ਕਸਬੇ ਜੇ ਫੋਕਲ ਪੁਆਇੰਟ, ਪਰ ਉਹ ਗਰੋ ਨਹੀਂ ਕੀਤੇ।
ਫੋਕਲ ਪੁਆਇੰਟ।
ਜਾਣੀ ਕਿ ਜਦੋਂ ਇਹ ਹਰਾ ਇਨਕਲਾਬ ਹੋਰ ਥਾਵਾਂ ਤੇ ਨਹੀਂ ਆਇਆ, ਘਣੀ ਖੇਤੀ ਜ਼ਿਲ੍ਹਾ ਪ੍ਰੋਗਰਾਮ ਜਿਹੜਾ ਸੀ Punjab 'ਚ ਲਾਗੂ ਹੋਇਆ। ਜਾਣੀ Punjab ਨੂੰ ਸੈਂਟਰ ਗਵਰਨਮੈਂਟ ਨੇ ਇੱਕ ਫੂਡ ਗ੍ਰੇਨ ਦੀ ਬੈਲਟ ਦੇ ਤੌਰ ਤੇ ਡਿਵੈਲਪ ਕਰਤਾ। ਇੱਕ ਪਾਸਾ ਹੋ ਗਿਆ, ਦੂਜੇ ਪਾਸੇ ਹੈ ਨਹੀਂ। ਇਹ Punjab ਸਰਕਾਰ ਨੂੰ ਵੀ ਤੇ ਸੈਂਟਰ ਨੂੰ ਵੀ ਉਸ ਵੇਲੇ ਤੋਂ ਪੂਰੀ ਪਲੈਨਿੰਗ ਇਹਦੀ ਪੈਰਲਲ ਹੋਣੀ ਚਾਹੀਦੀ ਸੀ ਕਿ ਤੁਸੀਂ ਅੱਗੇ ਜਿਹੜਾ ਇਹਦੇ ਅੱਗੇ ਰਿਪਰਕਸ਼ਨ ਕੀ ਹੋਣਗੇ।
ਪਰ ਡਾਕਟਰ ਸਾਹਿਬ, ਜਿਹੜੀ ਫਰਟਾਈਲਿਟੀ ਦੀ ਗੱਲ ਹੈ, ਜਿਹੜੀ Punjab ਦੀ ਧਰਤੀ ਆ, ਜਿੱਦਾਂ ਉਹ ਫਰਟਾਈਲ ਆ, ਉਸ ਤਰ੍ਹਾਂ ਦਾ ਸ਼ਾਇਦ ਤੁਸੀਂ ਮੱਧ ਪ੍ਰਦੇਸ਼ ਹੁਣ ਭਾਵੇਂ ਡਿਵੈਲਪ ਹੋ ਜਾ ਰਿਹਾ, ਮਹਾਰਾਸ਼ਟਰ 'ਚ ਜਾਂ ਦੂਜੇ ਥਾਂ ਨਹੀਂ।
ਪਰ ਇਹ ਐਗਜ਼ੈਜਰੇਟ ਕਰਦੇ ਹੋ। ਯੂਪੀ ਬਹੁਤ ਫਰਟਾਈਲ ਆ।
ਕੁਝ ਹਿੱਸਾ ਸਰ।
ਸਾਡੀ ਕੀ ਹੋਇਆ ਦੇਖੋ, ਸਾਡੇ ਹਰੇ ਇਨਕਲਾਬ ਤੋਂ ਬਾਅਦ ਕਿਸਾਨ ਵਿਹਲੇ ਹੋ ਗਏ। ਕਿਸਾਨ ਕਿੱਥੇ ਅਬਜ਼ੌਰਬ ਹੁੰਦੇ? ਟੈਕਸੀਆਂ ਵਾਲੇ ਲੱਗੇ, ਹੋਰ ਛੋਟੇ ਛੋਟੇ ਧੰਦਿਆਂ 'ਚ ਗਏ। ਹਰੇ ਇਨਕਲਾਬ ਤੋਂ ਬਾਅਦ ਇਹ ਹੋਇਆ ਕਿ ਜੱਟ ਦੇ ਪੁੱਤ ਨੂੰ ਮਜਬੂਰ ਹੋ ਕੇ ਡਾਊਨ ਆ ਕੇ, ਕਿਉਂਕਿ ਕਲਚਰ 'ਚ ਹੈਜਮਨੀ ਸੀ ਜੱਟਾਂ ਦੀ, ਕਿਸਾਨਾਂ ਦੀ, ਉਹ ਟੁੱਟਣੀ ਸੀ। ਹੁਣ ਉਹ ਆਪਣੇ ਨੂੰ ਢਾਲ ਨਹੀਂ ਰਿਹਾ। ਮਾਨਸਿਕ ਤੌਰ ਤੇ ਤੁਸੀਂ ਉੱਥੇ ਹੀ ਖੜੇ ਹੋ। Punjab ਦਾ ਹੁਣ ਵੀ ਜਿਹੜਾ ਨੌਜਵਾਨ ਆ, ਉਹ ਧਰਤੀ ਤੇ ਪੈਰ ਲਾ ਕੇ ਨਹੀਂ ਤੁਰਦਾ। ਉਹਦੇ ਸੁਪਨੇ ਬਹੁਤ ਉੱਪਰ ਨੇ। ਜਿਹੜੇ ਜੇ ਉਹ ਕਿਰਤ ਨਾਲ ਜੁੜਿਆ ਹੁੰਦਾ, ਉਹਦੀ ਪਰਿਵਾਰਕ ਪਰਵਰਿਸ਼ ਇਸ ਕਿਸਮ ਦੀ ਹੁੰਦੀ, ਜਿਹੜੀਆਂ ਸੰਸਥਾਵਾਂ ਨੇ, ਜਿੱਦਾਂ ਬੱਚਾ ਪਰਿਵਾਰ ਤਾਂ ਠੀਕ ਆ, ਮਾਪੇ ਉੱਦਾਂ ਹੀ ਕੰਟਰੋਲ ਕਰਦੇ ਨੇ, ਫਿਰ ਐਜੂਕੇਸ਼ਨ, ਫਿਰ ਬਾਕੀ ਅਦਾਰੇ। ਜਦੋਂ ਦੇਖਦਾ ਕਿ ਰਾਜਨੀਤੀ 'ਚ ਇੰਨੀ ਕਰਪਸ਼ਨ ਆ, ਬਾਬੇ ਤੁਰੇ ਫਿਰਦੇ ਨੇ। ਯਾਨੀ ਜੇ ਤੁਸੀਂ Punjab ਬਾਰੇ ਇੱਕ ਫਾਰਮੂਲੇ 'ਚ ਦੇਖੋ, Punjab ਦਾ ਜਿਹੜਾ ਬੌਧਿਕ ਤੌਰ ਤੇ ਇਹਨਾਂ ਨੇ ਭੱਠਾ ਬਿਠਾਇਆ ਐਜੂਕੇਸ਼ਨ 'ਚ, ਜਿਹੜਾ ਮਾਨਸਿਕ ਤੌਰ ਤੇ, ਭਾਵੁਕ ਤੌਰ ਤੇ ਵਿਗਾੜ ਪਾਇਆ ਸਾਰੀ ਗਾਇਕੀ ਨੇ, ਭ੍ਰਿਸ਼ਟ ਕੀਤੇ ਨੇ ਮਤਲਬ ਭਾਵੁਕ ਤੌਰ ਤੇ, ਜਿਹੜਾ ਬੌਧਿਕ ਤੌਰ ਤੇ ਜਿਹੜਾ ਸਰੀਰ ਸੀ ਉਹਨੂੰ ਖਾਧਾ ਨਸ਼ਿਆਂ ਨੇ, ਤੇ ਜਿਹੜੀ ਰਹਿੰਦੀ ਖੂੰਹਦੀ ਕਸਰ ਸੀ ਮਾਨਸਿਕ ਤੌਰ ਤੇ, ਬੌਧਿਕ ਤੌਰ ਤੇ, ਉਹ ਬਾਬਿਆਂ ਨੇ ਕਸਰ ਕੱਢਤੀ। ਜਾਣੀ Punjab ਦੇ ਨੌਜਵਾਨ ਦਾ ਭੱਠਾ ਬਿਠਾਉਣ 'ਚ ਬਾਬਿਆਂ ਦਾ, Punjab ਸਰਕਾਰ ਦਾ ਤੇ ਸਮਝ ਲਓ ਕਿ ਜਿਹੜੇ ਗਾਇਕੀ ਦਾ, ਬਾਕੀ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬੱਚੇ ਨੂੰ, ਕਿਉਂਕਿ ਜਿਹੜੀ ਕਲਚਰ ਦੇ ਵਿੱਚ ਹੁੰਦਾ ਹੈ ਕਿ ਇੱਕ ਪ੍ਰੋਸੈਸ ਦੇ ਵਿੱਚੋਂ ਉਹਨਾਂ ਨੇ ਗਰੋ ਕਰਨਾ, ਉਹ ਪ੍ਰੋਸੈਸ ਜਦੋਂ ਡਿਸਟੋਰਟ ਹੋਏਗਾ ਤੇ ਫਿਰ ਉਹਨੂੰ ਨਹੀਂ ਸੰਭਾਲਿਆ ਜਾਣਾ। ਤੇ ਜਦੋਂ ਹੁਣ Punjab 'ਚ ਬਿਲਕੁਲ ਬੇਰੁਜ਼ਗਾਰੀ ਹੋ ਗਈ, ਐਜੂਕੇਟਿਡ ਬੰਦਾ ਕਿਤੇ, ਸਾਡੇ ਟਾਈਮ ਤੇ ਸੀਗਾ ਕਿ ਜੇ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਨੌਕਰੀ ਮਿਲ ਜੂਗੀ, ਕਾਲਜ 'ਚ ਨਹੀਂ ਮਿਲੂ ਸਕੂਲ 'ਚ ਮਿਲ ਜੂ, ਉੱਥੇ ਨਹੀਂ ਮਿਲੂ ਬੈਂਕ 'ਚ ਮਿਲੂ, ਬੈਂਕ 'ਚ ਨਹੀਂ ਮਿਲੂ ਕਲਰਕ।
ਉਦੋਂ ਗੀਤ ਸੰਗੀਤ ਵੀ ਡਾਕਟਰ ਸਾਹਿਬ ਇਹੋ ਜਿਹਾ, ਡੂੰਘਾ ਵਾਲੇ ਹਲਵੇ ਤੇਰਾ ਘਰੇ ਨੌਕਰੀ, ਡੂੰਘਾ ਵਾਲੇ ਹਲਵੇ, ਹੁਣ ਤੇ ਉਹ ਗੱਲ ਹੀ ਨਹੀਂ ਹੈਗੀ।
ਸਾਨੂੰ ਹਾਂ ਨਹੀਂ, ਉਦੋਂ ਤੁਹਾਨੂੰ ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ।
ਹਾਂ
ਗਾਇਕੀ ਦੇ ਵਿੱਚ ਉਦੋਂ ਰਿਸ਼ਤਿਆਂ ਦੀ ਗੱਲ ਸੀ, ਦਿਓਰ ਭਾਬੀ ਦੀ ਵੀ ਸੀ, ਛੜੇ ਜੇਠ ਦੀ ਵੀ ਸੀ, ਹੋਰ ਵੀ ਸੀ, ਅਮਲੀਆਂ ਸਮਲੀਆਂ ਦੀ ਵੀ ਗੱਲ ਸੀਗੀ, ਪਰ ਉਹਦੇ 'ਚ ਨਾ ਇਦਾਂ ਦੀ ਗੱਲ ਨਹੀਂ ਸੀ।
ਹੂੰ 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 ਹੂੰ
ਜਿਹੜਾ ਹੁਣ ਹੈ ਸਾਡੀ ਗਾਇਕੀ, ਜੇ ਤੁਸੀਂ ਸੁਣੋਗੇ ਉਹ 'ਚ ਈਗੋ ਹੈ ਤੇ ਗਾਇਕਵਾਰ, ਤੇ ਬੰਦੇ ਨੂੰ ਇਹ ਦੱਸਿਆ ਗਿਆ ਕਿ ਤੂੰ ਹੀ ਤੂੰ ਹੈ ਬਸ, ਤੇ ਔਰਤ ਜਿਹੜੀ ਆ ਉਹ ਸਿਰਫ ਜਿਸਮ ਆ, ਉਹਦਾ ਜਿਹੜਾ ਉਹ ਧੀ ਆ, ਭੈਣ ਆ, ਮਾਂ ਹੈ, ਉਹਦਾ ਉਹ ਰੋਲ ਨਹੀਂ।
ਹੂੰ ਹੂੰ ਹੂੰ
ਉਹ ਤੁਸੀਂ ਜੇ ਕਿਤੇ ਦੇਖੋਗੇ ਨਾ, ਉਹ ਪਿਛਲੇ ਜਿਹੜੇ ਤੁਸੀਂ ਦੇਖੋ ਮੂਸੇ ਵਾਲਾ ਗਾਇਕ ਸਾਡੇ ਹੀਰੋ ਬਣ ਆ।
ਹੀਰੋ ਆ, ਹੀਰੋ ਆ।
ਪਿੱਛੇ ਜੇ ਸਾਡੇ ਭੁਪਿੰਦਰ ਸੀ, ਸਾਡੇ ਨਾਲ ਭੰਗੜੇ 'ਚ ਦੂਜੇ ਕਾਲਜ 'ਚ ਹੁੰਦਾ ਸੀ, ਸਾਡੇ ਨਾਲ ਉਹਨਾਂ ਦਾ ਕੰਪੀਟੀਸ਼ਨ ਹੁੰਦਾ ਸੀ। ਉਹਨੇ ਇੱਕ ਗੀਤ ਗਾਇਆ, ਗੀਤ ਉਹ ਪਹਿਲਾਂ ਹੀ ਬਹੁਤ ਵਧੀਆ ਗਾਏ ਨੇ ਉਹਨੇ, ਪਰ ਉਸ ਗੀਤ ਨੇ ਕਿੰਨਾ ਉਹਨੂੰ ਚੜਾਇਆ ਕਿ ਪੈਰ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਅੱਛਾ, ਉਹ ਅੱਛਾ ਜਿਹੜਾ ਗਾਣਾ ਹੁਣ ਆਇਆ।
ਹੁਣ ਉਹਨੂੰ ਪੁੱਛੇ, ਅੱਛਾ ਹਾਲਾਂਕਿ ਫਿਲਮ 'ਚ ਪਾਤਾ ਠੀਕ, ਪੈਰ ਜੋੜ ਕੇ ਗੰਡਾਸੀ ਨਹੀਂ ਵੱਜਦੀ ਹੁੰਦੀ, ਪੈਰ ਕੱਢ ਕੇ ਗੰਡਾਸੀ ਵੱਜਦੀ ਹੁੰਦੀ।
ਹੂੰ
ਅੱਛਾ, ਸਾਡੇ ਜਿਹੜਾ ਨਾ ਬੈਲੀਆਂ ਦੀ ਟ੍ਰੈਡੀਸ਼ਨ ਰਹੀ ਹੈ ਤੇ ਬੈਲਣ ਔਰਤਾਂ ਦੀ ਵੀ ਰਹੀ ਹੈ।
ਹਾਂ
ਕਿਉਂ? ਕਿਉਂਕਿ Punjab ਦੇ ਕਲਚਰ 'ਚ ਜਿਹੜਾ ਬੰਦਾ ਪਿੰਡ ਤੋਂ ਮਾੜੀ ਜਿਹੀ ਵੀ ਬਗਾਵਤ ਕਰਦਾ ਸੀ, ਭਾਈਚਾਰੇ ਦਾ ਬਹੁਤ ਪ੍ਰੈਸ਼ਰ ਸੀ, ਪਰਿਵਾਰ ਦਾ, ਭਾਈਚਾਰੇ ਦਾ, ਪਿੰਡ ਦਾ, ਕਿ ਲੋਕ ਕੀ ਕਹਿਣਗੇ।
ਹੂੰ
ਜਿਹੜੀ ਇਹ ਗੱਲ ਆ ਨਾ ਕਿ ਲੋਕ ਤੁਹਾਨੂੰ ਕੀ ਕਹਿਣਗੇ, ਇਹ ਗੱਲ ਬਹੁਤ ਤੁਹਾਨੂੰ ਕੰਟਰੋਲ 'ਚ ਰੱਖਦੀ ਸੀ। ਉਹ ਜਿਹੜਾ ਬੰਦਾ ਤੋਂ ਬਾਗੀ ਹੁੰਦਾ ਸੀ, ਉਹ ਜਾਂ ਬੈਲੀ ਹੋ ਜਾਂਦਾ ਸੀ ਜਾਂ ਬਾਹਰ ਨਿਕਲ ਜਾਂਦਾ ਸੀ। ਜਾਣੀ ਕਿ ਉਹ ਸਿਸਟਮ 'ਚੋਂ ਜਿਹੜਾ ਬਾਹਰ ਨਿਕਲ ਗਿਆ, ਉਹ ਮੁੜ ਕੇ ਸਿਸਟਮ 'ਚ ਨਹੀਂ ਆਏਗਾ।
ਪਰ ਉਹਨੂੰ ਕਬੀਲੇ ਵਾਲਾ ਸਮਾਜ ਕਿਹਾ ਜਾਂਦਾ ਸੀ, ਜਿੱਦਾਂ ਕਬੀਲਾ ਕਬੀਲਾ।
ਹਾਂ ਸਰ, ਨਹੀਂ, ਮੈਂ ਹੁਣ ਵੀ ਕਹਿਣਾ ਕਿ ਪੰਜਾਬੀ ਕਲਚਰ ਦੀਆਂ ਜਦੋਂ ਤੁਸੀਂ ਜੜ੍ਹਾਂ ਦੇਖਦੇ ਹੋ, ਇਹਦੇ 'ਚ ਜਿੰਨੀ ਟ੍ਰਾਈਬਲ ਜਿਹੜੀ ਖਿੱਚਾਂ ਨੇ ਉਹ ਬਹੁਤ ਮਜ਼ਬੂਤ ਨੇ।
ਹਾਂ ਹੂੰ
ਇਹ ਸ਼ਰੀਕਾਪਣ ਕਿੱਥੋਂ ਆਇਆ? ਇਹ ਜਿਹੜੀ ਈਰਖਾ ਹੈ ਪੰਜਾਬੀਆਂ ਸਭ ਤੋਂ ਜ਼ਿਆਦਾ, ਕਿ ਫਲਾਣੇ ਨੇ ਮੁੰਡਾ ਕੈਨੇਡਾ ਭੇਜਤਾ, ਮੈਂ ਕਿਉਂ ਨਾ ਭੇਜਾਂ, ਚਾਹੇ ਜ਼ਮੀਨ ਵੇਚਣੀ ਪੈ ਜਾਏ।
ਹੂੰ
ਉਹ ਇਹ ਜਿਹੜੀ ਹੈ ਨਾ ਵੀ ਸਾਡੀਆਂ ਆਸ਼ਾਵਾਂ ਤਾਂ ਇਨਫਲੇਟ ਹੋ ਗਈਆਂ, ਸਾਧਨ ਹੈ ਨਹੀਂ। ਇਹ ਜਿਹੜਾ ਗੈਪ ਆ ਨਾ, ਇਹ ਮਾਨਸਿਕ ਵਿਗਾੜ ਵੀ ਪੈਦਾ ਕਰਦਾ, ਭਾਵੁਕ ਵੀ ਕਰਦਾ ਤੇ ਬਹੁਤ ਕਿਸਮ ਦੀਆਂ ਨਵੀਆਂ ਸਮੱਸਿਆਵਾਂ ਪੈਦਾ ਕਰਦਾ।
ਅੱਛਾ।
ਇਸ ਕਰਕੇ ਜਿਹੜੀ ਸਹਿਜ ਵਿਕਾਸ ਹੋਣਾ ਸੀ ਨਾ, Punjab ਦੀ ਜਿਹੜੀ ਜਵਾਨੀ ਸੀ, ਉਹਨੂੰ ਸਾਂਭਿਆ ਨਹੀਂ ਗਿਆ। ਜਾਣੀ ਮੇਰਾ ਮਤਲਬ ਜਿਹੜਾ ਹਿਊਮਨ ਐਸੈਟ, ਮਨੁੱਖੀ ਸਰੋਤ Punjab ਵਿੱਚ ਪੈਦਾ ਹੋਇਆ, ਉਹਦੀ ਕੁਆਲਿਟੀ ਬਹੁਤ ਪੂਅਰ ਹੈ।
ਹੂੰ ਹੂੰ
ਜੇ ਉਹਦੀ ਕੁਆਲਿਟੀ ਨੂੰ ਕਿੱਥੋਂ ਠੀਕ ਹੋਣਾ ਸੀ? ਪਰਿਵਾਰ ਦੀਆਂ ਸੰਸਥਾਵਾਂ 'ਚ, ਐਜੂਕੇਸ਼ਨ ਦੀਆਂ ਸੰਸਥਾਵਾਂ 'ਚ, ਸਿਹਤ ਦੀਆਂ ਸੰਸਥਾਵਾਂ 'ਚ।
ਹੂੰ ਹੂੰ ਹੂੰ
ਪਿੰਡਾਂ 'ਚ ਅੱਗੇ ਖੇਡਦੇ ਸੀ। ਹੈਂ, ਤੁਸੀਂ ਇੰਨਾ ਜਿੰਨਾ ਐਡਵਰਟਾਈਜ਼ ਕਰਦੇ ਹੋ, ਜੇ ਤੁਸੀਂ Punjab ਦੇ ਪਿੰਡਾਂ ਦੇ ਖੇਡਾਂ ਦਾ ਸਮਾਨ ਦੇ ਦਿਓ, ਪੰਚਾਇਤਾਂ ਨੂੰ ਕਹੋ ਵੀ ਇੱਥੇ ਤੁਸੀਂ ਆਪਣਾ ਆਪਣਾ ਗਰਾਊਂਡ ਦਿਓ ਤੇ ਉਹਨਾਂ ਨੂੰ ਕਿਸੇ ਆਰੇ ਤਾਂ ਲਾਓ।
ਹੂੰ
ਫਿਰ ਨਸ਼ੇ ਹੁਣ ਇੰਟਰਨੈਸ਼ਨਲੀ ਜਿਸ ਢੰਗ ਨਾਲ ਐਡਾ ਬੜਾ ਇਹ ਚੱਲ ਰਿਹਾ, ਇਹਨੂੰ ਕੋਈ ਸਰਕਾਰ ਰੋਕ ਲੂ? Is it possible?
ਹੂੰ ਹੂੰ
ਇਸ ਕਰਕੇ ਜਿਹੜਾ ਇਹ ਜਿੰਨਾ ਚਿਰ ਇਹ ਐਜੂਕੇਸ਼ਨ ਦਾ ਸੁਧਾਰ ਨਹੀਂ ਹੁੰਦਾ, ਨਸ਼ੇ। ਹਾਂ, ਜਿਹੜੇ ਹੁਣ ਇੱਥੇ ਬੱਚੇ ਆਏ ਨੇ, ਇਹਦੇ ਵਿੱਚ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਇੱਕਦਮ ਟਰਾਂਸਫਰਮੇਸ਼ਨ ਨਹੀਂ ਹੁੰਦਾ। ਜਿਵੇਂ ਮੈਂ ਕਿਹਾ ਕਿ ਕਿਉਂਕਿ ਵੱਡੀ ਗਿਣਤੀ 'ਚ ਲੋਟਸ ਦੇ ਲੋਟ ਆਏ ਨੇ, ਉਹ ਗਰੁੱਪ ਦੇ ਗਰੁੱਪ ਬਣ ਗਏ, ਉਹ ਜਿਹੜਾ ਬੜਾ ਵੱਡਾ ਫਰਕ ਪੈਂਦਾ। ਉਹ ਅਬਜ਼ੌਰਬ ਨਹੀਂ ਹੋਏ, ਉਹ ਰੜਕਦੇ ਨੇ ਤੇ ਆਦਤਾਂ ਵੀ ਨਹੀਂ ਬਦਲਦੀਆਂ।
ਹੂੰ
ਮੈਂ ਤੁਹਾਨੂੰ ਇੱਕ ਲਤੀਫਾ ਸੁਣਾ ਦਿੰਦਾ। ਇੱਕ ਨਿਹੰਗ ਸਿੰਘ ਨੇ ਇੱਕ ਆਪਣੇ ਦੂਜੇ ਭਾਈਚਾਰੇ ਚੋਂ, ਮੁਸਲਮਾਨਾਂ ਚੋਂ ਕਿਸੇ ਨੂੰ ਵਿਆਹ ਕਰਾ ਲਿਆ ਤੇ ਕਿਤੇ ਕਿੱਕਰ ਥੱਲੇ ਬੈਠੇ ਤੇ ਨਿਹੰਗ ਸਿੰਘ ਨੂੰ ਉਬਾਸੀ ਆਈ, ਉਹ ਕਹਿੰਦਾ ਯਾ ਵਾਹਿਗੁਰੂ ਤੇਰਾ ਹੈਂ, ਸਤਿਨਾਮ ਵਾਹਿਗੁਰੂ।
ਹੂੰ ਹੂੰ
ਉਹ ਜਦੋਂ ਉਹਨੂੰ ਆਈ, ਉਹ ਕਹਿੰਦੀ ਯਾ ਅੱਲਾ।
ਹੂੰ
ਉਹ ਕਹਿੰਦਾ ਇਹ ਅੱਲਾ ਅੱਲਾ ਛੱਡ ਦੇ ਹੁਣ ਤੂੰ ਵਾਹਿਗੁਰੂ ਕਿਹਾ ਕਰ।
ਹੂੰ ਹੂੰ ਹੂੰ
ਕਹਿੰਦੇ ਅਰੇ ਸਿੱਖੜੇ ਸੋਚ, ਤੇਰਾ ਵਾਹਿਗੁਰੂ ਹੌਲੀ ਹੌਲੀ ਆਏਗਾ, ਸਾਡਾ ਅੱਲਾ ਸਾਡਾ ਹੌਲੀ ਹੌਲੀ ਜਾਊਗਾ।
ਹਾਂ।
ਕਲਚਰ ਦੇ ਵਿੱਚ ਹਮੇਸ਼ਾ ਇਹ ਹੁੰਦਾ, ਜੇ ਤੁਸੀਂ ਅਮੀਰ ਤੋਂ ਗਰੀਬ ਬਣ ਗਏ, ਹਾਂ, ਤੇ 20 ਸਾਲ ਲੱਗਣਗੇ ਤੁਹਾਨੂੰ ਮਾਨਸਿਕ ਤੌਰ ਤੇ ਬਦਲਣੇ, ਸਰੀਰਕ ਤੌਰ ਤੇ ਬਦਲਣਾ ਹੋਰ ਹੁੰਦਾ।
ਸਹਿਜ ਅਵਸਥਾ 'ਚ। ਹਾਂ। ਹੂੰ
ਪੰਜਾਬੀ ਬੱਚਾ ਜਿਹੜਾ ਉਹ ਮਾਨਸਿਕ ਤੌਰ ਤੇ ਕਿਧਰੇ ਹੋਰ ਤੁਰਿਆ ਫਿਰਦਾ, ਉਹਨੂੰ ਰਿਐਲਿਟੀ।
ਹੂੰ ਹੂੰ।
ਹੁਣ ਇੱਥੇ ਬੱਚਿਆਂ ਨੂੰ ਇੱਕ ਹੋਰ ਸੀਗਾ ਕਿ ਤੁਸੀਂ ਫਰਜ਼ ਕਰੋ ਇੱਥੇ ਭੇਜਣਾ ਜਾਂ ਕਿਸੇ ਵੀ ਬਾਹਰਲੇ ਮੁਲਕ 'ਚ ਭੇਜਣਾ, ਉਹਨਾਂ ਦੀ ਉੱਥੇ ਟ੍ਰੇਨਿੰਗ ਹੋਣੀ ਚਾਹੀਦੀ ਹੈ ਕਿ ਵੀ ਭਾਈ ਤੁਸੀਂ ਉੱਥੇ ਆਪਣਾ ਖਾਣਾ ਪਕਾਉਣਾ ਕਿਵੇਂ ਆ, ਸਫਾਈ ਕਿਵੇਂ ਰੱਖਣੀ ਹੈ, ਬੋਲਣਾ ਕਿਵੇਂ ਆ, ਕਿਰਾਏ ਤੇ ਰਹਿਣ ਲਈ ਤੁਸੀਂ ਕਿੱਦਾਂ ਕਰਨਾ। ਇੱਕਦਮ ਤਾਂ ਖੁੱਲ੍ਹ ਮਿਲ ਗਈ।